ਜਿਹੜਾ ਇਸ ਵੇਲੇ ਮੁਲਕ ਵਿੱਚ 'ਉੜਤਾ ਪੰਜਾਬ' ਫਿਲਮ ਬਾਰੇ ਵਿਵਾਦ ਛਿੜਿਆ ਹੋਇਆ ਹੈ, ਉਹ ਬਿਲਕੁਲ ਬੇਬੁਨਿਆਦ ਹੈ... ਇਸ ਫਿਲਮ ਉੱਪਰ ਸੈਂਸਰ ਬੋਰਡ ਵੱਲੋਂ ਪਾਬੰਦੀ ਬਹੁਤ ਮੰਦਭਾਗੀ ਗੱਲ ਹੈ... ਸਾਨੂੰ ਚਾਹੀਦਾ ਸੀ ਕਿ ਅਸੀਂ ਸਾਰੇ ਫਿਲਮ ਨਿਰਮਾਤਾ ਅਨੁਰਾਗ ਕਸ਼ਯਪ ਦਾ ਧੰਨਵਾਦ ਕਰਦੇ ਕਿ ਉਹਨਾਂ ਇਸ ਮਸਲੇ ਉੱਪਰ ਸਾਡਾ ਸਾਰਿਆਂ ਦਾ ਧਿਆਨ ਆਕਰਸ਼ਿਤ ਕੀਤਾ ਹੈ... ਇਸ ਫਿਲਮ ਦੀ ਕਾਸਟ ਵਿੱਚ ਕੁਝ ਨਾਮਵਰ ਕਲਾਕਾਰ ਨੇ, ਜਿਵੇਂ ਕਿ ਆਲੀਆ ਭੱਟ, ਸ਼ਾਹਿਦ ਕਪੂਰ, ਕਰੀਨਾ ਕਪੂਰ ਖਾਨ ਅਤੇ ਦਿਲਜੀਤ ਦੋਸਾਂਝ... ਇਹਨਾਂ ਕਰਕੇ ਵੀ ਇਹ ਫਿਲਮ ਦੇਖੀ ਜਾਣੀ ਸੀ, ਜਿਸ ਕਰਕੇ ਇਸ ਮਸਲੇ ਦੇ ਹੱਲ ਵਾਸਤੇ ਕੁਝ ਉਪਰਾਲੇ ਲਾਜ਼ਮੀ ਹੋਣੇ ਸਨ... ਸੈਂਸਰ ਬੋਰਡ ਭੱਦੀ ਸ਼ਬਦਾਵਲੀ ਜਾਂ ਅਸ਼ਲੀਲ ਦ੍ਰਿਸ਼ ਉੱਪਰ ਤਾਂ ਇਤਰਾਜ਼ ਕਰ ਸਕਦਾ ਹੈ, ਪਰ ਕਿਸੇ ਫਿਲਮ ਦੇ ਨਾਮ ਉੱਪਰ ਕਿਵੇਂ? ਜੇ 'ਉੜਤਾ ਪੰਜਾਬ' ਦੀ ਜਗ੍ਹਾ 'ਉੜਤਾ ਭਾਰਤ' ਹੁੰਦਾ, ਤਾਂ ਕੀ ਮੁਲਕ ਨੇ ਬੇਇੱਜ਼ਤ ਹੋਣਾ ਸੀ? ਹਕੀਕਤ ਤੋਂ ਭੱਜਿਆ ਨਹੀਂ ਜਾ ਸਕਦਾ... ਸੈਂਸਰ ਬੋਰਡ ਦਾ ਅਤੇ ਪੰਜਾਬ ਸਰਕਾਰ ਦਾ ਰਵੱਈਆ ਬਿੱਲੀ ਵੇਖ ਕੇ ਕਬੂਤਰ ਦੇ ਅੱਖ ਮੀਟਣ ਵਾਂਗ ਲੱਗਦਾ ਹੈ... ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਹੋਰ ਅਕਾਲੀ ਲੀਡਰਾਂ ਦਾ ਕਹਿਣਾ ਕਿ ਪੰਜਾਬ 'ਚ ਨਸ਼ਿਆਂ ਦੀ ਪ੍ਰੋਬਲਮ ਗੰਭੀਰ ਨਹੀਂ ਹੈ, ਇਹ ਬਿਆਨ ਹੈਰਾਨੀ ਪੈਦਾ ਕਰਦਾ ਹੈ... ਜੂਨ 8 ਦੀ ਇੰਡੀਅਨ ਐਕਸਪ੍ਰੈਸ ਅਖਬਾਰ ਹੀ ਲੈ ਲਓ, ਉਸ ਮੁਤਾਬਕ 2014 'ਚ 17,000 ਤੋਂ ਵੱਧ ਲੋਕ ਨਸ਼ਿਆਂ ਕਰਕੇ ਪੁਲਿਸ ਨੇ ਫੜੇ... ਅਗਲੇ ਸਾਲ 2015 'ਚ ਕਰੀਬ 11,600। ਜੇ 2 ਸਾਲਾਂ 'ਚ 30,000 ਦੇ ਕਰੀਬ ਬੰਦਾ ਪੁਲਿਸ ਨੂੰ ਫੜਨਾ ਪਿਆ, ਤਾਂ ਕੀ ਇਹ ਨਸ਼ਿਆਂ ਦੀ ਹਕੀਕਤ ਨਹੀਂ ਦਰਸਾਉਂਦਾ? ਇਹਨਾਂ ਅੰਕੜਿਆਂ ਤੋਂ ਤਾਂ ਇੰਜ ਲੱਗ ਰਿਹਾ ਹੈ ਕਿ ਜਿਵੇਂ 2 ਦਹਾਕੇ ਪਹਿਲੋਂ ਸਾਡੀ ਨੌਜਵਾਨੀ ਖਾੜਕੂਵਾਦ ਦਾ ਸ਼ਿਕਾਰ ਹੋ ਗਈ ਸੀ, ਉਸੇ ਤਰ੍ਹਾਂ ਅੱਜ ਦੀ ਸਾਡੀ ਨੌਜਵਾਨੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਦਾ ਸ਼ਿਕਾਰ ਹੋ ਚੁੱਕੀ ਹੈ... ਹਾਲਾਤ ਸ਼ਾਇਦ ਉਸ ਤੋਂ ਵੀ ਗੰਭੀਰ ਨੇ, ਕਿਉਂਕਿ ਇਹ ਸਭ ਕਰਵਾਉਣ ਵਾਲੇ ਕੁਝ ਲੋਕ ਸੱਤਾ ਦਾ ਨਿੱਘ ਮਾਣ ਰਹੇ ਨੇ ਅਤੇ ਉਹ ਉੱਚੀਆਂ ਪਦਵੀਆਂ ਤੇ ਬੈਠੇ ਹੋਏ ਨੇ... ਨਾਂਹ ਨੁੱਕਰ ਕਰਨ ਦੀ ਬਜਾਏ ਸਰਕਾਰ ਨੂੰ ਹਕੀਕਤ ਮੰਨਣੀ ਚਾਹੀਦੀ ਹੈ ਅਤੇ ਢੁਕਵੇਂ ਕਦਮ ਜਿਹੜੇ ਬਣਦੇ ਆ, ਉਹ ਲੈਣੇ ਚਾਹੀਦੇ ਨੇ... ਸਿਰਫ ਲੋਕਾਂ ਨੂੰ ਫੜ ਕੇ ਅੰਦਰ ਕਰਕੇ ਇਹ ਮਸਲਾ ਹੱਲ ਨਹੀਂ ਹੋਣਾ। ਇਸ ਦੇ ਵੱਖਰੇ ਵੱਖਰੇ ਪਹਿਲੂਆਂ ਨੂੰ ਸਮਝ ਕੇ ਉਹਨਾਂ ਨਾਲ ਨਜਿੱਠਣਾ ਪਊਗਾ।